ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Gurprem Lehri। ਤੁਹਾਨੂੰ ਸਮੇਂ-ਸਮੇਂ ਸਿਰ ਤੇ ਵੱਖ-ਵੱਖ ਤਰ੍ਹਾਂ ਦੇ ਘੁੰਮੱਕੜਾਂ ਦੇ ਨਾਲ ਮਿਲਾਉਂਦੇ ਰਹਿੰਦੇ ਹਾਂ, ਕਦੇ ਬਾਈਕਰ ਦੇ ਨਾਲ, ਕਦੇ ਸਾਈਕਲਿਸਟ ਦੇ ਨਾਲ, ਕਦੇ ਵਾਇਰ ਜਿਹੜੇ ਸਫ਼ਰ ਕਰਦੇ ਆ ਉਹਨਾਂ ਦੇ ਨਾਲ ਤੇ ਕਦੇ ਜੋ ਟ੍ਰੇਨਾਂ ਤੇ ਕਰਦੇ ਆ ਉਹਨਾਂ ਦੇ ਨਾਲ। ਤੇ ਅੱਜ ਤੁਹਾਨੂੰ ਜਿਹੜੇ ਸ਼ਖਸ ਦੇ ਨਾਲ ਮਿਲਾਉਣ ਜਾ ਰਹੇ ਹਾਂ, ਉਹ ਕੋਈ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਗਿੱਲ ਔਨ ਵੀਲਸ ਤੁਸੀਂ ਸਾਰੇ ਜਾਣਦੇ ਹੋ, ਆਪਣਾ ਛੋਟਾ ਭਰਾ ਹਰਵਿੰਦਰ ਬਠਿੰਡੇ ਤੋਂ ਜਿਹੜਾ ਹੈਗਾ ਟਰੈਵਲਰ ਸਾਥੀ ਆ ਔਰ ਬਠਿੰਡਾ ਦਾ ਨਾਂ ਜਿਹੜਾ ਹੈਗਾ ਵਰਲਡ ਦੇ ਵਿੱਚ ਰੌਸ਼ਨ ਕਰ ਰਿਹਾ ਹੈ ਘੁੰਮੱਕੜਾਂ ਦੀ ਦੁਨੀਆ ਦੇ ਵਿੱਚ। ਤੇ ਆਜੋ ਆਪਾਂ ਤੁਹਾਡੇ ਨਾਲ ਅੱਜ ਕਰਾਉਣੇ ਆ ਮੁਲਾਕਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਹਰਵਿੰਦਰ ਜੀ, ਪਰਿਵਾਰ ਠੀਕ ਠਾਕ?
ਹਾਂਜੀ ਹਾਂਜੀ ਭਾਈ, ਬਹੁਤ ਵਧੀਆ, ਤੁਸੀਂ ਦੱਸੋ?
ਬਸ ਵਧੀਆ। ਅੱਛਾ, ਇੱਕ ਤਾਂ ਸਭ ਤੋਂ ਪਹਿਲਾਂ ਤਾਂ ਤੁਸੀਂ ਜਿਹੜਾ ਸਫ਼ਰ ਸ਼ੁਰੂ ਕੀਤਾ, ਇਹਦੇ ਲਈ ਮੈਂ ਆਪਣੇ ਵੱਲੋਂ ਤੁਹਾਨੂੰ ਬਹੁਤ ਮੁਬਾਰਕਬਾਦ ਪੇਸ਼ ਕਰਦਾ, ਬਹੁਤ ਅੱਛਾ ਕੰਮ ਕਰ ਰਹੇ ਹੋ।
ਧੰਨਵਾਦ ਭਾਜੀ, Thank you ਭਾਜੀ, thank you so much.
ਅੱਛਾ, ਇੱਕ ਹਰਵਿੰਦਰ ਇਹ ਦੱਸੋ, ਤੁਸੀਂ ਮਤਲਬ ਜਿਹੜਾ ਪੂਰਾ ਇੰਡੀਆ ਦਾ ਟ੍ਰਿਪ ਕਰ ਰਹੇ ਹੋ, ਠੀਕ ਹੈ, ਤਾਂ ਕਦੋਂ ਸ਼ੁਰੂਆਤ ਕੀਤੀ ਇਹਦੀ?
ਹਾਂਜੀ ਹਾਂਜੀ। ਇਹਦੀ ਸ਼ੁਰੂਆਤ ਵੀਰ ਜੀ ਮੈਂ ਕੀਤੀ ਆਪਣੇ 2024 ਜਨਵਰੀ 'ਚ। ਜਨਵਰੀ 'ਚ ਮੈਂ ਸ਼ੁਰੂਆਤ ਕੀਤੀ ਸੀ।
ਜਨਵਰੀ 24 ਦੇ ਵਿੱਚ।
ਹਾਂਜੀ।
ਤੇ ਜਨਵਰੀ 24 ਦੇ ਵਿੱਚ ਹਲੇ ਜਿਹੜਾ ਹੈਗਾ ਜੁਲਾਈ ਦੀ ਸ਼ੁਰੂਆਤ ਹੋਈ ਆ, ਮਤਲਬ ਇਹਦੇ ਵਿੱਚ ਹੀ ਫਿਰ ਤਾਂ ਤੁਸੀਂ ਬਹੁਤ ਏਰੀਆ ਕਵਰ ਕਰਤਾ।
ਹਾਂਜੀ। ਇਹਦੇ ਵਿੱਚ ਹਾਂਜੀ, ਮੈਂ ਐਕਚੁਅਲੀ ਆਪਣੇ ਪੰਜਾਬ ਤੋਂ ਹੀ ਸ਼ੁਰੂ ਕਰਕੇ ਤੇ ਜਿੰਨੇ ਆਪਾਂ ਜੇ ਆਪਾਂ ਮੈਪ ਦੇਖੀਏ ਹਨਾ ਇੰਡੀਆ ਦਾ, ਤੇ ਜਿੰਨਾ ਬਿਲਕੁਲ ਸੀ ਲੈਵਲ ਦੇ ਨਾਲ ਨਾਲ ਲੱਗਦਾ, ਉਹ ਸਰਕਟ ਕੰਨਿਆ ਕੁਮਾਰੀ ਤੋਂ ਕਰਕੇ ਤੇ ਉਸ ਤੋਂ ਬਾਅਦ ਚਲਾ ਗਿਆ ਸੀ ਮੈਂ ਲੇਹ ਲਦਾਖ, ਲੇਹ ਲਦਾਖ ਤੋਂ ਆਪਣਾ ਉੱਤਰਾਖੰਡ ਕਵਰ ਕਰਕੇ, ਸਪੀਤੀ ਕਰਕੇ himachalpradesh 'ਚ, ਤੇ ਹੁਣ ਇਸ ਤੋਂ ਬਾਅਦ ਆਪਣਾ ਜਿਹੜਾ ਰਹਿ ਗਿਆ ਉਹ ਨਾਰਥ ਈਸਟ ਮੇਰਾ ਰਹਿ ਗਿਆ ਪੈਂਡਿੰਗ, ਬਾਕੀ ਆਲਮੋਸਟ ਸਾਰਾ ਜਿਹੜਾ ਇੰਡੀਆ ਹੋ ਚੁੱਕਿਆ ਜੀ।
ਹੂੰ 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 ਅੱਛਾ, ਤੇ ਨਾਰਥ ਈਸਟ ਦਾ ਕਦੋਂ ਦਾ ਪ੍ਰੋਗਰਾਮ ਹੈਗਾ?
ਬਸ ਹੁਣ ਨਾਰਥ ਈਸਟ ਹੀ ਨਿਕਲਣਾ ਜੀ ਸਿੱਧਾ।
ਵਾਹ ਜੀ ਵਾਹ, ਕੀ ਬਾਤ ਹੈ।
ਜਿੰਨਾ ਵੀ ਟ੍ਰਿਪ ਆ ਆਪਣਾ ਬਿਲਕੁਲ ਨਾਨ ਸਟਾਪ ਹੀ ਚੱਲਣ ਵਾਲਾ ਹੈ, ਪੂਰਾ ਇੰਡੀਆ ਜਿਹੜਾ ਆਪਾਂ ਕਵਰ ਕਰਨਾ ਹੈ।
ਹੂੰ
ਇਹਦੇ ਵਿੱਚ ਕੋਈ ਬ੍ਰੇਕ ਜਾਂ ਕੁਝ ਨਹੀਂ ਆਪਾਂ ਲਾਉਣਾ। ਇਹ ਕੰਟੀਨਿਊਸਲੀ ਮੈਨੂੰ ਲੱਗਦਾ 3 ਤੋਂ 4 ਮਹੀਨੇ, ਜਿੱਦਾਂ ਤੁਹਾਨੂੰ ਵੱਧ ਪਤਾ ਹੀ ਤੁਸੀਂ ਕਰ ਚੁੱਕੇ ਹੋ ਕਿ 3 ਤੋਂ 4 ਮਹੀਨੇ ਮਿਨੀਮਮ ਮੈਨੂੰ ਲੱਗਦਾ ਨਾਰਥ ਈਸਟ ਵਾਸਤੇ ਵੀ ਆਪਾਂ ਨੂੰ ਚਾਹੀਦੇ ਹੈਗੇ।
ਹੂੰ ਬਿਲਕੁਲ ਬਿਲਕੁਲ। ਅੱਛਾ, ਤੇ ਇਹ ਜਿਹੜਾ ਹੈਗਾ ਤੁਹਾਡੇ ਦਿਮਾਗ 'ਚ ਆਇਆ ਕਦੋਂ ਵੀ ਆਪਾਂ ਨੂੰ ਜਿਹੜਾ ਹੈਗਾ ਦੁਨੀਆ ਘੁੰਮਣ ਜਿਹੜਾ ਨਿਕਲਣਾ ਚਾਹੀਦਾ?
ਇਹ ਜੀ ਮੈਂ ਹੁਣ ਐਵੇਂ ਕਹੀ ਚੱਲਾਂ ਵੀ ਬਹੁਤ ਵੀ ਮੈਂ ਕਿਤਾਬਾਂ ਪੜ੍ਹੀਆਂ ਜਾਂ ਕੁਛ ਇਹੋ ਜਿਹਾ ਮਤਲਬ ਹੈ ਨਹੀਂ ਸੀਗਾ, ਤੇ ਬੜਾ ਇੱਕ ਸਿੰਪਲ ਜਿਹਾ ਜਿੱਦਾਂ ਵੀ ਬਸ ਬੈਠੇ ਬੈਠੇ ਘੁੰਮਣ ਫਿਰਨ ਦਾ ਥੋੜ੍ਹਾ ਜਿਹਾ ਮੈਨੂੰ ਸ਼ੌਂਕ ਹੈਗਾ ਸੀ ਉੱਦਾਂ ਵੀ, ਵੀ ਟਰੈਵਲਿੰਗ ਦਾ ਇੱਕ ਮੈਨੂੰ ਮਤਲਬ ਡਰਾਈਵ ਕਰਨ ਦਾ ਬਹੁਤ ਸ਼ੌਂਕ ਹੈ, ਘੁੰਮਣ ਫਿਰਨ ਦਾ ਹੈਗਾ।
ਹੂੰ ਹੂੰ ਹੂੰ
ਬਸ ਉਹ ਬੈਠੇ ਬੈਠੇ ਮਾਈਂਡ 'ਚ ਹੀ ਆਇਆ ਵੀ ਆਪਾਂ ਕਿਹੜਾ ਕਨਸੈਪਟ ਰੱਖ ਕੇ ਤੇ ਥੋੜ੍ਹਾ ਜਿਹਾ ਘੱਟ ਖਰਚੇ 'ਚ ਵੀ ਰੱਖ ਕੇ ਤੇ ਕਿਵੇਂ ਘੁੰਮ ਸਕਦੇ ਹਾਂ ਦੁਨੀਆ, ਜਾਂ ਆਪਣਾ ਇੱਕ ਭਾਰਤ ਦੀ ਆਪਾਂ ਗੱਲ ਕਰਦੇ ਹਾਂ ਵੀ ਇੰਡੀਆ ਨੂੰ ਕਿਵੇਂ ਕਵਰ ਕਰ ਸਕਦੇ ਹਾਂ।
ਹੂੰ
ਫਿਰ ਉਹਨੂੰ ਦੇਖਦੇ ਹੋਏ ਮੈਂ ਜਿੱਦਾਂ ਤੁਹਾਨੂੰ ਪਤਾ ਹੀ ਵੈਨ ਤਿਆਰ ਕਰਾਈ ਹੈ ਨਾ, ਉਹਦੇ ਵਿੱਚ ਰਹਿਣਾ ਸਹਿਣਾ ਵੀ ਮੈਂ ਉਹਦੇ ਵਿੱਚ ਕੀਤਾ। ਤੇ ਮੇਨ ਚੀਜ਼ ਟਰੈਵਲਿੰਗ ਦੇ ਵਿੱਚ ਮੈਨੂੰ ਲੱਗਦਾ ਵੀ ਦੋ ਚੀਜ਼ਾਂ ਆਪਾਂ ਨੂੰ ਜੇ ਮਿਲ ਜਾਣ ਤਾਂ ਉਹ ਬੰਦਾ ਸੌਖਾ ਰਹਿੰਦਾ ਹੁੰਦਾ। ਇੱਕ ਤਾਂ ਹੋ ਗਿਆ ਫੂਡ ਤੇ ਦੂਜਾ ਹੋ ਗਿਆ ਜੀ ਸੌਣਾ।
ਹੂੰ ਹੂੰ
ਇਹ ਦੋ ਚੀਜ਼ਾਂ ਮੈਂ ਆਪਦੀਆਂ ਨਾਲ ਕੈਰੀ ਕਰ ਲਈਆਂ ਵੀ ਇਹ ਦੋ ਚੀਜ਼ਾਂ ਆਪਦੇ ਵਾਸਤੇ ਮੈਂ ਬੈਸਟ ਲੈਵਲ ਦਾ, ਮਤਲਬ ਜਿੱਦਾਂ ਆਪਾਂ ਬੈੱਡਰੂਮ ਤਿਆਰ ਕਰਦੇ ਹਾਂ।
ਹੂੰ। ਤੀਸਰਾ ਕਨਵੈਂਸ ਵੀ ਆਪਣਾ ਹੋ ਗਿਆ।
ਹਾਂਜੀ, ਬਸ ਹਾਂਜੀ, ਬੱਸ ਦੀ ਵੇਟ ਨਹੀਂ ਕਰਨੀ ਬਿਲਕੁਲ।
ਹਾਂ, ਉਹ ਵੀ ਨਾ ਬੱਸ ਦੀ ਵੇਟ ਕਰਨੀ, ਨਾ ਟ੍ਰੇਨ ਦੀ, ਨਾ ਜਹਾਜ਼ ਦੀ।
ਵੀ ਇਹ ਸਭ ਕੁਝ ਮਤਲਬ ਆਪਦਾ ਹੀ ਹੋ ਗਿਆ ਤੇ ਬਸ ਵੀ ਸੌਣਾ ਵੀ ਵਧੀਆ ਮਿਲ ਜਾਂਦਾ ਸੀਗਾ ਤੇ ਖਾਣਾ ਪੀਣਾ ਵੀ ਆਪਦਾ ਹੋ ਗਿਆ, ਫਿਰ ਕੋਈ ਪ੍ਰੋਬਲਮ ਨਹੀਂ ਆਈ ਤੇ ਬਹੁਤ ਵਧੀਆ ਟ੍ਰਿਪ ਚੱਲੀ ਹੈ।
ਬਿਲਕੁਲ। ਹੂੰ। ਤੇ ਹੁਣ ਤੱਕ ਦਾ ਜਿਹੜਾ ਤੁਹਾਡਾ ਅਨੁਭਵ ਕਿਵੇਂ ਦਾ ਰਿਹਾ ਸਫ਼ਰ ਦਾ?
ਬਹੁਤ ਸੋਹਣਾ ਰਿਹਾ ਜੀ। ਮੈਨੂੰ ਇਹ ਲੱਗਦਾ ਹੈਗਾ ਵੀ ਜਿੱਦਾਂ ਜਿੱਦਾਂ ਆਪਾਂ ਟਰੈਵਲ ਕਰਦੇ ਨਾ, ਆਪਣੀ ਸੋਚ ਬਹੁਤ ਚੇਂਜ ਹੁੰਦੀ ਹੈ।
ਬਿਲਕੁਲ।
ਮੈਂ ਇਹ ਚੀਜ਼ ਨੂੰ ਮੰਨਦਾ ਵੀ ਅੱਜ ਤੋਂ ਜੇ 4-5 ਮਹੀਨੇ ਪਹਿਲਾਂ ਜੋ ਮੈਂ ਸੀ ਤੇ ਜੋ ਮੈਂ ਅੱਜ ਆ, ਉਦੋਂ ਬਹੁਤ ਫਰਕ ਹੈ।
ਹੂੰ। ਬਹੁਤ ਫਰਕ ਹੈ।
ਉਦੋਂ ਨੈਗੇਟਿਵਿਟੀ ਆ ਜਾਂਦੀ, ਯਾਰ ਫਲਾਨਾ ਬੰਦਾ ਮੇਰੇ ਨਾਲ ਐਂ ਕਰਦਾ, ਉਹ ਐਂ ਕਰਦਾ।
ਹੂੰ
ਹੁਣ ਇਹ ਪਤਾ ਲੱਗਦਾ ਵੀ ਕੋਈ ਕਿਸੇ ਨਾਲ ਕੁਝ ਨਹੀਂ ਕਰਦਾ, ਜੇ ਆਪਾਂ ਚੰਗੇ ਆ ਨਾ ਤਾਂ ਸਾਰੀ ਦੁਨੀਆ ਚੰਗੀ ਹੈ।
ਹੂੰ।
ਤੇ ਉਹਦਾ ਐਗਜ਼ਾਮਪਲ ਮੈਂ ਖੜਾ ਆਪ, ਕਿਉਂਕਿ ਹੁਣ ਜੋ ਬਾਹਰ ਵਿਚਰਦੇ ਆ ਆਪਣੀ ਟੋਨ ਬਦਲ ਜਾਂਦੀ ਹੈ, ਗੱਲ ਕਰਨ ਦਾ ਤਰੀਕਾ ਬਦਲ ਜਾਂਦਾ ਹੈ।
ਬਿਲਕੁਲ। ਹੂੰ ਹੂੰ।
ਕਿਉਂਕਿ ਘਰੇ ਜਿਹੜੀ ਆਪਾਂ ਡੇਲੀ ਰੂਟੀਨ ਜਿਹੜੀ ਪੰਜ ਚਾਰ ਜਣਿਆਂ ਨੂੰ ਮਿਲਦੇ ਆ ਨਾ, ਉਹਨੂੰ ਆਪਾਂ ਉੱਚੀ ਆਵਾਜ਼ 'ਚ ਵੀ ਬੋਲੇ ਜਾਂਦੇ ਆ, ਗਲਤ ਵੀ ਬੋਲੇ ਜਾਂਦੇ ਆ।
ਬਿਲਕੁਲ। ਹੂੰ। ਬਿਲਕੁਲ ਬਿਲਕੁਲ ਠੀਕ ਹੈ।
ਪਰ ਜਦੋਂ ਆਪਾਂ ਬਾਹਰ ਬੋਲਦੇ ਉਦੋਂ ਮੈਨੂੰ ਲੱਗਦਾ ਆਪਾਂ ਇਹ ਨਹੀਂ ਬੋਲਦੇ ਤੇ ਆਪਣਾ ਬੋਲਣ ਦਾ ਲਹਿਜਾ ਜਾਂ ਤਰੀਕਾ ਉਹ ਬਹੁਤ ਬਦਲ ਜਾਂਦਾ ਹੈ।
ਹੂੰ
ਤੇ ਜੇ ਆਪਾਂ ਕਿਸੇ ਵਾਸਤੇ ਚੰਗੇ ਆ ਤਾਂ ਆਪਣਾ ਕੋਈ ਮਾੜਾ ਨਹੀਂ ਕਰਦਾ।
ਹੂੰ। ਹੁਣ ਤੱਕ ਜਿਵੇਂ ਤੁਸੀਂ ਹਰਵਿੰਦਰ ਜਿਹੜਾ ਹੈਗਾ ਸਾਊਥ ਘੁੰਮ ਚੁੱਕੇ ਹੋ, ਲੇਹ ਲਦਾਖ ਘੁੰਮ ਚੁੱਕੇ ਹੋ ਔਰ ਹਿਮਾਚਲ ਘੁੰਮ ਚੁੱਕੇ ਹੋ, ਸਪੀਤੀ ਵੈਲੀ ਸਾਰੀ ਘੁੰਮ ਚੁੱਕੇ ਹੋ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੇ ਆਪਾਂ ਹੁਣ ਤੱਕ ਦੇ ਤੁਹਾਡੇ ਸਫ਼ਰ ਦੀ ਆਪਾਂ ਗੱਲ ਕਰੀਏ ਤਾਂ ਤੁਹਾਨੂੰ ਸਭ ਤੋਂ ਸੋਹਣਾ ਜਿਹੜਾ ਏਰੀਆ ਹੈਗਾ ਉਹ ਕਿਹੜਾ ਲੱਗਿਆ, ਸਭ ਤੋਂ ਵਧੀਆ ਏਰੀਆ?
ਇਹਦੇ 'ਚ ਵੀਰ ਜੀ ਐਂ ਹੈ ਕਿ ਨਾ ਹਰ ਇੱਕ ਸਟੇਟ ਦਾ ਆਪਦਾ ਕਲਚਰ ਹੈ ਤੇ ਹਰ ਇੱਕ ਮਤਲਬ ਉਹ ਸਟੇਟ ਆ ਉਹ ਡਿਫਰੈਂਟ ਟਾਈਪ ਨਾਲ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਦੀ ਹੈ। ਜਿੱਦਾਂ ਰਾਜਸਥਾਨ ਦੇ ਵਿੱਚ ਅੱਡ ਤਰ੍ਹਾਂ ਦਾ ਥੋੜ੍ਹਾ ਜਿਹਾ, ਜੇ ਆਪਾਂ ਨੂੰ ਗਰੀਨਰੀ ਜ਼ਿਆਦਾ ਚਾਹੀਦੀ ਹੈ ਤਾਂ ਉਹ ਕੇਰਲਾ ਹੈਗਾ ਆ।
ਹੂੰ
ਤੇ ਜਿੱਦਾਂ ਆਪਾਂ ਬੀਚਿਸ ਵਗੈਰਾ 'ਤੇ ਘੁੰਮਣਾ, ਸਮੁੰਦਰ ਦੇ ਵਿੱਚ ਨਹਾਉਣਾ ਕਰਨਾ, ਉਹ ਗੋਆ ਸਭ ਤੋਂ ਵਧੀਆ ਹੈਗਾ।
ਹੂੰ
ਤੇ ਜੇ ਐਡਵੈਂਚਰ ਨੂੰ ਆਪਾਂ ਜ਼ਿਆਦਾ ਦੇਖਣਾ ਹੈ ਨਾ, ਉਹ ਚੀਜ਼ ਦੇਖਣੀ, ਉਹਦੇ ਵਾਸਤੇ ladakh ਹੋ ਗਿਆ, spiti ਹੈਗਾ।
ਹੂੰ
ਮਤਲਬ ਹਰ ਇੱਕ ਸਟੇਟ ਦਾ ਆਪਦਾ ਆਪਦਾ ਹੋਵੇ। ਖਾਣ ਪੀਣ ਦਾ ਆਪਾਂ ਕਹਿ ਲਈਏ, ਉਹ ਆਪਣੇ ਰਾਜਸਥਾਨ ਦਾ ਜਾਂ ਹਰਿਆਣਾ ਜਾਂ ਪੰਜਾਬ ਦਾ, ਇਹਨਾਂ ਦਾ ਖਾਣ ਪੀਣ ਇਹਨਾਂ ਦਾ ਮਤਲਬ ਬਹੁਤ ਵਧੀਆ ਜੇ ਆਪਾਂ ਕਹਿ ਸਕਦੇ ਹਾਂ, ਖਾਣਾ ਪੀਣਾ ਜਾਂ ਰੋਟੀ ਪਾਣੀ ਉਹ ਇੱਧਰ ਦਾ ਵਧੀਆ।
ਹੂੰ
ਜੇ ਸਾਊਥ ਵਾਲਾ ਆਪਾਂ ਨੂੰ ਪਤਾ ਉੱਥੇ ਥੋੜ੍ਹਾ ਜਿਹਾ ਨੋਨ ਵੈਜ ਕਹਿ ਲਈਏ ਜਾਂ ਉਹ ਇੰਨਾ ਮਤਲਬ ਉਹ ਹੈ ਨਹੀਂ ਗਾ ਹੈ ਨਾ, ਥੋੜ੍ਹਾ ਜਿਹਾ ਡਿਫਰੈਂਟ ਹੈ।
ਹੂੰ। ਹਾਂ, ਬਿਲਕੁਲ। ਜਿਸ ਤਰ੍ਹਾਂ ਤੁਸੀਂ ਨੌਨ ਵੈਜ ਦੀ ਗੱਲ ਕੀਤੀ ਤਾਂ ਜ਼ਿਆਦਾਤਰ ਜੇ ਆਪਾਂ ਦੇਖੀਏ ਜਿਹੜੇ ਇਲਾਕੇ ਨੇ ਤਾਂ ਉਹ ਨਾਨ ਵੈਜੀਟੇਰੀਅਨ ਨੇ ਜ਼ਿਆਦਾ, ਤਾਂ ਤੁਸੀਂ ਜਿਹੜਾ ਖਾਣਾ ਵੈਜ ਲੈਂਦੇ ਹੋ ਜਾਂ ਨਾਨ ਵੈਜੀਟੇਰੀਅਨ?
ਹਾਂਜੀ। ਨਹੀਂ, ਮੈਂ ਜੀ ਪਿਓਰ ਵੈਜੀਟੇਰੀਅਨ ਹਾਂ।
ਅੱਛਾ, ਪਿਓਰ ਵੈਜੀਟੇਰੀਅਨ।
ਮੈਂ ਅੱਜ ਤੱਕ ਮਤਲਬ ਕਹਿੰਦੇ ਹੁੰਦੇ ਨੇ ਸਟਾਰਟਿੰਗ ਬੰਦਾ ਐਗ ਤੋਂ ਕਰਦਾ, ਤੇ ਮੈਂ ਉਹ ਵੀ ਕਦੇ ਕੰਜ਼ਿਊਮ ਨਹੀਂ ਕੀਤਾ, ਉਹ ਵੀ ਕਦੇ ਐਗ ਵੀ ਨਹੀਂ ਖਾਧਾ ਹੋਇਆ।
ਹੂੰ।
ਮੈਂ ਪਿਓਰ ਵੈਜੀਟੇਰੀਅਨ ਹਾਂ।
ਅੱਛਾ, ਤਾਂ ਤੁਹਾਨੂੰ ਨੀ ਕਦੇ ਦਿੱਕਤ ਨਹੀਂ ਆਈ ਕਦੇ ਕਿਸੇ ਰਸਤਿਆਂ ਦੇ ਵਿੱਚ?
ਬਸ ਉਹ ਜਿੱਦਾਂ ਪਤਾ ਵੀ ਵੈਨ ਦੇ ਵਿੱਚ ਸਾਰਾ ਸੈਟਅਪ ਲੱਗਿਆ ਹੋਇਆ ਹੈਗਾ, ਉਹ ਫਿਰ ਮੈਂ ਸਾਊਥ ਤਾਂ ਜਮ੍ਹਾਂ ਹੀ ਨਹੀਂ ਲੈ ਪਾਇਆ, ਬਾਹਰੋਂ ਬਸ ਕੋਈ ਸਬਜ਼ੀ ਵਗੈਰਾ ਲੈ ਲਈਦੀ ਸੀ ਤੇ ਜਾਂ ਫਿਰ ਉਹਨਾਂ ਦਾ ਜਿਹੜਾ ਲੋਕਲ ਫੂਡ ਹੈ, ਇਡਲੀ ਹੋ ਗਿਆ, ਡੋਸਾ ਹੋ ਗਿਆ, ਆਪਾਂ ਉਹ ਖਾ ਸਕਦੇ, ਨਹੀਂ ਤਾਂ ਉੱਧਰਲੇ ਤਾਂ ਕਿਉਂਕਿ ਉਹ ਸਮੁੰਦਰ ਲੈਵਲ ਦੇ ਨਾਲ ਹੈ, ਉਹ ਮਤਲਬ ਮੱਛੀ ਵਗੈਰਾ ਹੋ ਗਿਆ, ਸੀ ਫੂਡ ਵਗੈਰਾ ਬਹੁਤ ਜ਼ਿਆਦਾ ਖਾਂਦੇ ਤੇ ਮੈਂ ਨੋਨ ਵੈਜ ਬਿਲਕੁਲ ਨਹੀਂ ਖਾਂਦਾ।
ਹੂੰ ਹੂੰ। ਇਡਲੀ, ਡੋਸਾ ਡੋਸਾ ਵਗੈਰਾ ਹੋ ਗਿਆ। ਹੂੰ। ਉਹ ਸਾਰਾ ਸੀ ਫੂਡ ਵਗੈਰਾ। ਹੂੰ ਹੂੰ। ਠੀਕ ਹੈ। ਤੇ ਤੁਸੀਂ ਜਿਸ ਤਰ੍ਹਾਂ ਹੁਣ ਸਫ਼ਰ 'ਤੇ ਨਿਕਲ ਜਾਂਦੇ ਹੋ ਤਾਂ ਤੁਹਾਡਾ ਜਿਹੜਾ ਪਿੱਛੇ ਕੰਮ ਕਾਰ ਹੈ, ਤੁਸੀਂ ਇਸ ਰੈਸਟੋਰੈਂਟ ਚਲਾ ਰਹੇ ਹੈਗੇ ਹੋ, ਤਾਂ ਉਹ ਫਿਰ ਕੌਣ ਦੇਖਦਾ ਹੈਗਾ?
ਹਾਂਜੀ ਹਾਂਜੀ। ਉਹ ਸਟਾਫ ਹੀ ਹੈ ਜੀ, ਉਹੀ ਜ਼ਿਆਦਾ ਮੈਨੇਜ ਕਰਦਾ ਹੈਗਾ ਤੇ ਜਾਂ ਕੋਈ ਸੱਜਣ ਮਿੱਤਰ ਹੁੰਦੇ ਆ, ਉਹ ਬਹੁਤ ਸਪੋਰਟ ਕਰਦੇ ਆ, ਉਹਨਾਂ ਨੂੰ ਕਹਿ ਦਈਦਾ ਵੀ ਕਰੋ ਚੈੱਕ, ਤੁਸੀਂ ਖੜੋ ਕਾਊਂਟਰ 'ਤੇ ਦੇਖੋ, ਤੇ ਉਹ ਵਧੀਆ ਦੇਖ ਚੱਲੀ ਜਾਂਦਾ ਜੀ, ਠੀਕ ਹੈ।
ਹੂੰ। ਠੀਕ। ਹੂੰ।
ਤੁਸੀਂ ਪਹਿਲਾਂ ਤੁਹਾਡਾ ਜਿਹੜਾ ਟਾਰਗੇਟ ਸੀਗਾ ਪੂਰਾ ਇੰਡੀਆ ਦਾ ਸੀਗਾ।
ਹਾਂਜੀ ਹਾਂਜੀ।
ਇੰਡੀਆ ਤੁਹਾਡਾ ਇੱਕ ਟ੍ਰਿਪ ਰਹਿ ਗਿਆ ਤੇ ਉਹਦੇ ਨਾਲ ਤੁਸੀਂ ਲਗਭਗ ਜਿਵੇਂ ਕਹਿੰਦੇ ਇੱਕ ਗੁੱਟ ਰਹਿ ਗਈ ਸੱਜੇ ਪਾਸੇ ਵਾਲੀ, ਨਾਰਥ ਈਸਟ ਵਾਲਾ।
ਸੱਜੇ ਪਾਸੇ, ਹਾਂਜੀ।
ਤਾਂ ਇਹ ਜੋ ਕਵਰ ਹੋ ਗਿਆ, ਉਸ ਤੋਂ ਬਾਅਦ ਦੀ ਕੀ ਪਲੈਨਿੰਗ ਹੈਗੀ ਤੁਹਾਡੀ?
ਉਸ ਤੋਂ ਜੀ ਹੁਣ ਮੈਂ ਟਰੈਵਲਿੰਗ ਦਾ ਲਾ ਲਓ ਵੀ ਇੰਨਾ ਕੁ ਸ਼ੌਂਕ ਲੈ ਲਓ ਜਾਂ ਇੰਨਾ ਕੁ ਮੈਂ ਉਹਦੇ ਵਿੱਚ ਇਨਵੋਲਵ ਹੋ ਗਿਆ ਕਿ ਹੁਣ ਮੇਰੇ ਤੋਂ ਰੁਕਣਾ ਔਖਾ ਹੈ।
ਹੂੰ।
ਤੇ ਮਤਲਬ ਉਹ ਸ਼ੌਂਕ ਹੋਰ ਵੱਧਦਾ ਜਾਂਦਾ ਦਿਨੋਂ ਦਿਨ, ਵੀ ਪਹਿਲਾਂ ਜੇ ਛੋਟੇ ਲੈਵਲ ਤੇ, ਹੁਣ ਇੱਥੋਂ ਤੱਕ ਹੋ ਗਿਆ ਕੰਮ ਵੀ ਹੁਣ ਆਪਾਂ ਰੋਕ ਨਹੀਂ ਸਕਦੇ।
ਬਿਲਕੁਲ ਠੀਕ ਹੈ।
ਤੇ ਮੈਨੂੰ ਲੱਗਦਾ ਵੀ ਇੱਕ ਚੰਗੀ ਖਬਰ ਹੀ ਜਨਵਰੀ ਫਰਵਰੀ ਤੱਕ ਹੋਰ ਵਧੀਆ ਜਿਹੀ ਖਬਰ ਦੇ ਦਿਆਂਗੇ ਤੇ ਘੁਮੱਕੜਾਂ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਇਨਵੋਲਵ ਹੋ ਜਾਵਾਂਗੇ ਵਧੀਆ।
ਠੀਕ ਹੈ। ਬਿਲਕੁਲ। ਇੱਕ ਹਰਵਿੰਦਰ, ਜਿਵੇਂ ਕਿਹਾ ਜਾਂਦਾ ਹੈਗਾ ਕਿ ਘੁੰਮਣ ਦੇ ਵਿੱਚ ਅਸੀਂ ਪੰਜਾਬੀ ਬਹੁਤ ਪਿੱਛੇ ਆ, ਮਤਲਬ ਜਿਹੜੇ ਗੋਰੇ ਨੇ ਉਹ ਬਹੁਤ ਐਡਵਾਂਸ ਨੇ ਇਸ ਗੱਲ, ਉਹ ਜਿਹੜਾ ਕਮਾਉਂਦੇ ਆ ਉਹ ਘੁੰਮਣ ਫਿਰਨ ਤੇ ਲਾ ਦਿੰਦੇ ਹੈਗੇ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ
ਤੇ ਜੇ ਆਪਾਂ ਇੰਡੀਆ ਦੀ ਗੱਲ ਕਰੀਏ, ਇੰਡੀਆ ਦੇ ਵਿੱਚ ਵੀ ਜਿਵੇਂ ਗੁਜਰਾਤ ਹੈਗਾ, ਮਹਾਰਾਸ਼ਟਰ ਹੈਗਾ, ਉਹ ਉੱਥੋਂ ਦੇ ਜਿਹੜੇ ਲੋਕ ਨੇ ਉਹ ਜ਼ਿਆਦਾ ਘੁੰਮਦੇ ਨੇ।
ਹਾਂਜੀ ਹਾਂਜੀ।
ਤੇ ਪੰਜਾਬ ਦੇ ਜਿਹੜੇ ਹੈਗੇ ਨੇ ਉਹ ਸ਼ੁਰੂਆਤ ਹੋ ਚੁੱਕੀ ਹੈ ਹਾਲਾਂਕਿ, ਹਾਂ, ਸ਼ੁਰੂਆਤ ਹੋ ਚੁੱਕੀ ਹੈ ਹੁਣ।
ਹੋ ਚੁੱਕੀ ਹੈ ਬਿਲਕੁਲ। ਜੀ ਜੀ।
ਤਾਂ ਇਹ ਤੁਹਾਡੇ ਫਿਰ ਦਿਮਾਗ ਦੇ ਵਿੱਚ ਇਹ ਗੱਲ ਕਿਵੇਂ ਆਈ ਵੀ ਮਤਲਬ ਕਿਉਂਕਿ ਆਪਣੇ ਹਲੇ ਇੰਨਾ ਟ੍ਰੈਂਡ ਜਿਹਾ ਹੈ ਨਹੀਂ ਸੀਗਾ?
ਬਸ ਦਿਮਾਗ 'ਚ ਤਾਂ ਕਿ ਵੀ ਘੁੰਮਣ ਫਿਰਨ ਦਾ, ਜਿੱਦਾਂ ਮੈਂ ਪਹਿਲਾਂ ਦੱਸਿਆ ਵੀ ਸ਼ੌਂਕ ਹੈਗਾ ਸੀਗਾ, ਵੀ ਜਦੋਂ ਥੋੜ੍ਹਾ ਜਿਹਾ ਘੁੰਮੇ ਫਿਰ ਜਿੱਦਾਂ ਮਨਾਲੀ ਜਾ ਕੇ ਵਾਪਸ ਆ ਜਾਈਦਾ ਸੀ, ਤੇ ਮੇਰੀ ਆਦਤ ਹੁੰਦੀ ਥੋੜ੍ਹਾ ਮੈਂ ਨਾ ਲੋਕਲ ਲੋਕਾਂ ਨਾਲ ਗੱਲਬਾਤ ਕਰਦਾ ਤੇ ਉਹ ਨਵਾਂ ਕੁਝ ਸਿੱਖਣ ਨੂੰ ਮਿਲਦਾ।
ਹੂੰ। ਹੂੰ।
ਮੈਨੂੰ ਇਹ ਸੀ ਵੀ ਜਿਵੇਂ ਫੋਰਨਰ ਜਾਂਦੇ ਆ ਵੀ ਉਹ ਡਰਦੇ ਵੀ ਨਹੀਂ, ਵੀ ਕਿਤੇ ਵੀ ਟੈਂਟ ਲਾ ਕੇ ਬਹਿ ਜਾਂਦੇ ਆ, ਵੀ ਕਿਤੇ ਵੀ ਗੱਡੀ ਲਾ ਕੇ ਸੌਂ ਜਾਂਦੇ ਆ, ਵੀ ਇਹੋ ਜਿਹਾ ਕੀ ਹੈ, ਹਨਾ।
ਹੂੰ। ਹੂੰ।
ਉਹ ਜਦੋਂ ਹੁਣ ਮੈਂ ਟ੍ਰਿਪ ਸ਼ੁਰੂ ਕੀਤਾ ਤਾਂ ਮੈਨੂੰ ਲੱਗਦਾ ਵੀ ਸਾਰਾ ਹੁਣ ਮੈਨੂੰ ਸਾਰਾ ਜਿਹੜਾ ਇੰਡੀਆ ਨਾ ਉਹ ਘਰ ਵਰਗਾ ਲੱਗਦਾ। ਮੈਨੂੰ ਇਹ ਬਹੁਤ ਕੁਐਸਚਨ ਪੁੱਟ ਕੀਤਾ ਜਾਂਦਾ ਵੀ ਤੂੰ ਡਰਦਾ ਨਹੀਂ, ਵੀ ਕਿਤੇ ਵੀ ਗੱਡੀ ਲਾ ਕੇ ਸੌਂ ਜਾਂਦਾ ਹੈਗਾ, ਵੀ ਆਪਣਾ ਕਿਸੇ ਨਾਲ ਕੀ ਵੈਰ ਹੈ, ਵੀ ਆਪਾਂ ਨੂੰ ਕੋਈ ਕੁਝ ਨਹੀਂ ਕਹਿੰਦਾ ਹੈਗਾ।
ਹੂੰ। ਹੂੰ। ਹੂੰ।
ਤੇ ਦੂਜੇ ਜੀ ਅਸਲ 'ਚ ਮੈਨੂੰ ਲੱਗਦਾ ਵੀ ਆਪਾਂ ਸਕੂਲ 'ਚ ਜਾ ਕੇ ਜਾਂ ਕਾਲਜ 'ਚ ਜੋ ਪੜ੍ਹਦੇ ਆ ਨਾ, ਉਹਦੇ ਨਾਲ ਜੇ ਆਪਾਂ ਟਰੈਵਲਿੰਗ ਕਰਦੇ, ਹੁਣ ਜਿਵੇਂ ਆਪਣੇ ਦੇਖਦੇ ਹੈਗੇ ਸਕੂਲਾਂ 'ਚ ਟ੍ਰਿਪ ਲੈ ਕੇ ਜਾਂਦੇ ਆ, ਉਹ ਹੁਣ ਉਹ ਸਮਝ 'ਚ ਆਉਂਦਾ ਵੀ ਟ੍ਰਿਪ ਲੈ ਕੇ ਕਿਉਂ ਜਾਂਦੇ ਆ, ਵੀ ਉਹ ਵੀ ਬਾਹਰਲੇ ਲੋਕਾਂ ਦਾ ਪਤਾ ਲੱਗੇ ਵੀ ਕਲਚਰ ਕੀ ਹੈ, ਉਹ ਕੀ ਹੈ।
ਹੂੰ। ਹੂੰ। ਹਾਂ, ਲੈ ਕੇ ਕਿਉਂ ਜਾਂਦੇ ਆ, ਬਿਲਕੁਲ ਸਹੀ ਹੈ। ਹੂੰ।
ਵੀ ਉਹ ਮੈਨੂੰ ਲੱਗਦਾ ਵੀ ਜੇ ਕੋਈ ਪੜ੍ਹ ਵੀ ਰਿਹਾ ਹਨਾ, ਤੇ ਮੈਨੂੰ ਲੱਗਦਾ ਪੰਜਾਬ ਵਾਲੇ ਲੋਕ ਨਾ ਵੀ ਆਪਣੇ ਬਾਹਰ ਘੱਟ ਜਾਂਦੇ ਆ, ਮਤਲਬ ਘੁੰਮਦੇ ਆ, ਸ਼ਿਮਲਾ ਚੱਲ ਗਏ, ਮਨਾਲੀ ਵਗ ਗਏ।
ਹੂੰ। ਹਾਂ।
ਤੇ ਮੈਂ ਇਹੀ ਕਹਿਣਾ ਚਾਹੂੰਗਾ ਜੀ, ਖਰਚਾ ਉਨਾ ਹੀ ਆ ਜਾਂਦਾ ਹੈ।
ਹੂੰ। ਹਾਂ, ਖਰਚਾ ਉਨਾ ਹੀ ਹੈ, ਬਿਲਕੁਲ ਸਹੀ ਹੈ।
ਠੀਕ ਹੈ ਜੀ, ਸ਼ਿਮਲਾ ਜਾ ਕੇ ਆਪਾਂ ਵਾਪਸ ਆ ਜਾਵਾਂਗੇ।
ਹਾਂ।
ਵੀ ਮੈਂ ਵੀ ਇੱਕ ਹਮੇਸ਼ਾ ਇੰਸਟਾਗ੍ਰਾਮ ਤੇ ਜਾਂ YouTube ਤੇ ਵੀ ਕਹਿੰਦਾ ਹੁੰਦਾ ਵੀ ਜਿਵੇਂ ਤੁਸੀਂ ਵੀ ਹੈਗੇ ਹੋ, ਆਪਾਂ ਸਭ ਹੈਲਪ ਕਰਨ ਨੂੰ ਅਸੀਂ ਰੈਡੀ ਹਾਂ, ਵੀ ਸਾਡੇ ਤੋਂ ਪੁੱਛੋ ਵੀ ਕੈਂਪਿੰਗ ਕਿੱਥੇ ਲੱਗਦੀ ਹੈ, ਅਸੀਂ ਦੱਸਾਂਗੇ।
ਹੂੰ। ਬਿਲਕੁਲ ਬਿਲਕੁਲ ਰੈਡੀ, ਬਿਲਕੁਲ ਬਿਲਕੁਲ ਬਿਲਕੁਲ
ਘੱਟ ਪੈਸੇ 'ਚ ਕਿਵੇਂ ਟਰੈਵਲ ਕਰ ਸਕਦੇ ਹੋ, ਜਿੰਨਾ ਕੁ ਮੈਨੂੰ ਨੌਲੇਜ ਮਿਲੀ ਹੈ ਵੀ ਮੈਂ ਦੱਸਣ ਨੂੰ ਤਿਆਰ ਹਾਂ, ਚਾਹੇ ਮੈਨੂੰ ਬੁਲਾ ਲਓ ਮੈਂ ਤਾਂ ਵੀ ਆ ਜਾਊਂ, ਮੈਨੂੰ ਕਾਲ ਕਰ ਲਓ, ਮੈਂ ਉਹਦੇ 'ਤੇ ਵੀ ਦੱਸ ਦੂੰ।
ਬਿਲਕੁਲ। ਹੂੰ।
ਵੀ ਇੱਕ ਟੈਂਟ ਮੈਨੂੰ ਲੱਗਦਾ ਡੀਕੈਥਲੋਨ ਤੋਂ 2500 ਰੁਪਏ ਦਾ ਮਿਲ ਜਾਂਦਾ ਹੈ ਨਾ, ਤੇ ਉਹ ਲਓ, ਘਰੇ ਸਿਲੰਡਰ ਹੁੰਦਾ ਹੈਗਾ, ਉਹ ਗੱਡੀ ਦੇ ਪਿੱਛੇ ਧਰੋ, ਹਰ ਥਾਂ 'ਤੇ ਹਿਮਾਚਲ 'ਚ ਕੈਂਪਿੰਗ ਹੁੰਦੀ ਹੈ।
ਹੂੰ। ਹੂੰ।
ਉਹ ਕਰੋ।
ਬਿਲਕੁਲ ਬਿਲਕੁਲ
ਬਹੁਤ ਘੱਟ ਪੈਸਿਆਂ 'ਚ ਆਪਾਂ ਘੁੰਮ ਕੇ ਆ ਸਕਦੇ ਹਾਂ ਤੇ ਸੋਚ ਬਦਲ ਜੂਗੀ। ਮੈਨੂੰ ਲੱਗਦਾ ਵੀ ਆਪਾਂ ਵੀ ਲੋਕਾਂ ਨਾਲ ਲੜਨੋਂ ਹਟ ਜਾਂਗੇ।
ਬਿਲਕੁਲ, ਅਸਲ ਦੇ ਵਿੱਚ ਹਾਂ ਬਿਲਕੁਲ, ਜਿਸ ਸਹੀ ਗੱਲ ਹੈ ਤੁਹਾਡੀ। ਜੋ ਅਸਲ 'ਚ ਆਪਾਂ ਘਰੋਂ ਬਾਹਰ ਨਿਕਲਦੇ ਆ ਨਾ, ਜਿਵੇਂ ਇੱਕ ਕਿਹਾ ਜਾਂਦਾ ਕਿ ਵੀ ਜਿਹੜਾ ਬੰਦਾ ਇੱਕ ਆਪਣੇ ਘਰੇ ਬੈਠਾ ਹੈ, ਉਹਨੂੰ ਇਕੱਲਾ ਆਪਣਾ ਘਰ ਹੀ ਦਿਖਾਈ ਦਿੰਦਾ ਹੈ।
ਹਾਂਜੀ ਹਾਂਜੀ,
ਜਦੋਂ ਕੋਠੇ ਤੇ ਚੜ੍ਹ ਜਾਂਦਾ, ਉਹਨੂੰ ਆਂਢ ਗੁਆਂਢ ਦਿਖਾਈ ਦੇ ਜਾਂਦਾ।
ਬਿਲਕੁਲ। ਆਂਢ ਗੁਆਂਢ
ਜੋ ਹੁਣ ਆਪਾਂ ਕਿਲੇ ਤੇ ਚੜ੍ਹ ਜਾਈਏ, ਆਪਾਂ ਨੂੰ ਬਠਿੰਡਾ ਦਿਸਣ ਲੱਗ ਜਾਂਦਾ ਹੈ।
ਬਠਿੰਡਾ ਦੇ
ਤਾਂ ਇਸ ਕਰਕੇ ਜਦੋਂ ਬੰਦਾ ਘੁੰਮਦਾ ਤਾਂ ਉਹਦਾ ਜਿਹੜਾ ਨਜ਼ਰੀਆ ਹੈ ਉਹ ਵਿਸ਼ਾਲ ਹੋ ਜਾਂਦਾ ਉਹਦਾ।
ਨਜ਼ਰੀਆ ਜੀ ਵਿਸ਼ਾਲ ਹੋ ਜਾਂਦਾ ਜੀ,
ਹਾਂ, ਉਹ ਨਾ ਮਤਲਬ ਉਸ ਤਰ੍ਹਾਂ ਦਾ ਉਹਦਾ ਜਿਹੜਾ ਹੈਗਾ ਨੇਚਰ ਦੇ ਵਿੱਚ, ਉਹਦੇ ਬਿਹੇਵ ਦੇ ਵਿੱਚ ਇਹ ਚੀਜ਼ਾਂ ਆਉਂਦੀਆਂ ਹੈਗੀਆਂ ਨੇ।
ਨੇਚਰ ਚ ਲਾ ਲਓ। ਹਾਂਜੀ, ਬੰਦਾ ਕਿੰਤੂ ਪਰੰਤੂ ਕਰਨੋਂ ਹਟ ਜਾਂਦਾ ਜੀ, ਆਂਢ ਗੁਆਂਢ ਚ ਲੜਨੋਂ ਹਟ ਜੂ, ਕਿਸੇ ਨੂੰ ਖਿਝਣੋਂ ਹਟ ਜੂ। ਤੇ ਸਭ ਤੋਂ ਮੇਨ ਚੀਜ਼ ਮੈਨੂੰ ਇਹ ਲੱਗਦੀ ਜੀ, ਜਿਹੜੇ ਬੰਦੇ ਨੂੰ ਇਹ ਲੱਗਦਾ ਵੀ ਮੈਨੂੰ ਘਰੇ ਬਹੁਤ ਜ਼ਿਆਦਾ ਟੈਨਸ਼ਨ ਹੈ ਤੇ ਮੈਂ ਬਹੁਤ ਦੁਖੀ ਹਾਂ, ਉਹਨੂੰ ਆਪਾਂ, ਤੁਸੀਂ ਵੀ ਮੈਨੂੰ ਲੱਗਦਾ ਐਗਰੀ ਕਰੋਗੇ, ਉਹਨੂੰ ਕਹਿੰਦੇ ਇੱਕ ਵਾਰੀ ਤੂੰ ਲਦਾਖ ਜਾ ਆ।
ਬਿਲਕੁਲ ਸਹੀ ਹੈ।
ਵੀ ਉਹ ਅਸੀਂ ਵੀਡੀਓ 'ਚ ਕਹਿੰਦੇ ਆ ਵੀ ਇੱਕ ਵਾਰੀ ਲਦਾਖ ਜਾ ਕੇ ਆਓ ਤੇ ਦੇਖੋ ਲੋਕ ਰਹਿੰਦੇ ਕਿਵੇਂ ਆ, ਤੇ ਫਿਰ ਜਿਹੜੀਆਂ ਆਪਣੀਆਂ ਪ੍ਰੋਬਲਮ ਉਹ ਐਡੀਆਂ ਐਡੀਆਂ ਕੀ ਲੱਗਣਗੀਆਂ ਵੀ ਆਪਾਂ ਤਾਂ ਬਹੁਤ ਸੁਖੀ ਆ।
ਹਾਂ ਬਿਲਕੁਲ ਬਿਲਕੁਲ ਸਹੀ। ਹਾਂ ਬਿਲਕੁਲ, ਜਿਵੇਂ ਕਹਿੰਦੇ ਵੀ ਕੋਈ ਪਹਾੜ ਜਿੱਡੀ ਪ੍ਰੋਬਲਮ, ਉਹ ਤਾਂ ਰਹਿੰਦੇ ਵੀ ਪਹਾੜਾਂ ਦੇ ਵਿੱਚ ਹੈ ਤੇ ਪ੍ਰੋਬਲਮਾਂ ਵੀ ਪਹਾੜ ਦੇ ਵਿੱਚ ਹੈ।
ਪਹਾੜਾਂ 'ਚ, ਹਾਂਜੀ, ਪ੍ਰੋਬਲਮ ਉਹਨਾਂ ਨੂੰ ਬਹੁਤ ਜ਼ਿਆਦਾ ਹੈ।
ਹਾਂ, ਉਹਨਾਂ ਨੂੰ ਫਾਰ ਐਗਜ਼ਾਮਪਲ ਜੇ ਮੈਡੀਕਲ ਦੀ ਦਿੱਕਤ ਹੈਗੀ ਤਾਂ ਉਹ ਜਿਹੜੇ ਥਾਂ ਪਿੰਡ ਦੇ ਵਿੱਚ ਬੈਠੇ ਹੋਏ ਨੇ, ਉਹਨਾਂ ਨੂੰ ਘੱਟੋ ਘੱਟ ਨੇੜੇ ਲੇਹ ਪੈਂਦਾ ਹੈ, ਠੀਕ ਹੈ।
ਹਾਂਜੀ ਹਾਂਜੀ, ਹੈ ਹੀ ਨਹੀਂ। ਬੈਠੇ ਆ ਜੀ, ਹਾਂਜੀ। ਬਿਲਕੁਲ ਬਿਲਕੁਲ ਜੀ,
ਮਤਲਬ ਘੱਟੋ ਘੱਟ ਇੱਕ ਦਿਨ ਤਾਂ ਲੱਗਦਾ ਲੱਗਦਾ ਉੱਥੇ ਪਹੁੰਚਣ ਤੇ, ਸ਼ਾਮ ਤੱਕ ਪਹੁੰਚਣਗੇ।
ਮਿਨੀਮਮ ਇੱਕ ਦਿਨ ਲੱਗੂਗਾ ਜੀ, ਸ਼ਾਮ ਤੱਕ ਪਹੁੰਚੂਗਾ ਜੀ।
ਤੇ ਉੱਥੇ ਵੀ ਜਿਹੜਾ ਕਿ ਇਕੱਲਾ ਡਿਸਟ੍ਰਿਕਟ ਹਸਪੀਟਲ ਹੈ, ਠੀਕ ਹੈ, ਕੋਈ ਸੁਪਰ ਸਪੈਸ਼ਲਿਟੀ ਹਸਪੀਟਲ ਤਾਂ ਕਿਤੇ ਵੀ ਨਹੀਂ ਹੈਗਾ ਉੱਥੇ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ,
ਹਾਂ, ਉਹ ਤਾਂ ਉਹਨਾਂ ਨੂੰ ਫਿਰ ਇੱਧਰਲੇ ਪਾਸੇ ਆਉਣਾ ਪਊ, ਆਪਣੇ ਵਾਲੇ ਪਾਸੇ। ਹਾਂ, ਘੱਟੋ ਘੱਟ ਉਹਨਾਂ ਜਿਹੜਾ ਵੱਡਾ ਹਸਪਤਾਲ ਜੇ ਆਉਣਾ ਹੈ ਤਾਂ ਉਹਨਾਂ ਨੂੰ ਚੰਡੀਗੜ੍ਹ ਆਉਣਾ ਪੈਂਦਾ ਹੈ।
ਬਿਲਕੁਲ ਬਿਲਕੁਲ ਜੀ, ਆਉਣਾ ਪਊਗਾ ਜੀ, ਆਉਣਾ ਪਊਗਾ।
ਹਾਂ, ਤਾਂ ਇਸ ਤਰ੍ਹਾਂ ਦਾ ਹੈਗਾ। ਤਾਂ ਅਸਲ 'ਚ ਇੱਕ ਹੋਰ ਵੀ ਮੈਂ ਦੇਖਿਆ ਹੈਗਾ, ਆਬਜ਼ਰਵ ਕੀਤਾ, ਜਿਵੇਂ ਲੇਹ ਲਦਾਖ ਦੇ ਵਿੱਚ ਲਾ ਲਓ, ਸਪੀਤੀ ਦੇ ਵਿੱਚ ਲਾ ਲਓ, ਤਾਂ ਉੱਥੇ ਮੈਨੂੰ ਜ਼ਿਆਦਾ ਕੋਈ ਵੱਡੇ ਹਸਪਤਾਲ ਵਗੈਰਾ ਨਹੀਂ ਮੈਨੂੰ ਦਿਖੇ ਕਿਤੇ ਵੀ।
ਹੈ ਨਹੀਂ ਗੇ ਜੀ, ਹਸਪਤਾਲ ਹੈ ਨਹੀਂ ਤੇ ਸਟੱਡੀ ਵਾਸਤੇ ਸਕੂਲ ਕਿੱਥੇ ਆਪਾਂ ਕਹਿੰਦੇ ਹੈਗੇ।
ਹਾਂ
ਮੈਂ ਉਹਨਾਂ ਨਾਲ ਵਿਚਰਦਾ ਹੁੰਦਾ, ਕਿਸੇ ਕੋਲੇ 8ਵੀਂ ਦਾ ਹੈਗਾ ਜਾਂ ਕੋਈ 10ਵੀਂ ਦਾ, ਛੋਟਾ ਛੋਟਾ, ਬਾਹਲੀ ਦੂਰ ਨਹੀਂ ਜਾਣਾ ਆਪਾਂ, chitkul ਹੈ ਜੀ, ਉਹ ਛੋਟਾ ਜਿਹਾ ਇੱਕ ਸਕੂਲ ਹੈ ਬਸ, ਉਹ 8ਵੀਂ 10ਵੀਂ ਤੱਕ ਦਾ ਹੀ।
ਹਾਂ ਬਿਲਕੁਲ, ਛੋਟਾ ਜਿਹਾ ਅੱਠਵੀਂ ਦਸਵੀਂ।
ਉਹਨਾਂ ਨੂੰ ਵੀ ਪ੍ਰੋਬਲਮ ਆ ਜਾਂਦੀ, ਲੇਹ ਤਾਂ ਬਹੁਤ ਦੂਰ ਹੈ।
ਹਾਂ ਬਿਲਕੁਲ
ਤੇ ਆਪਣੇ ਕੋਲੇ ਤਾਂ ਹਰ ਇੱਕ ਚੀਜ਼ ਡੋਰ ਸਟੈਪ 'ਤੇ ਹੈ ਜੀ, ਆਪਾਂ ਮਤਲਬ ਘਰੋਂ ਉਤਰਦੇ ਹਾਂ ਤਾਂ ਸਭ ਕੁਝ ਮਿਲਦਾ ਆਪਾਂ ਨੂੰ।
ਬਿਲਕੁਲ। ਔਰ ਇੱਕ ਹਸਪਤਾਲ ਦੀ ਆਪਾਂ ਜੇ ਗੱਲ ਕਰੀਏ, ਹਸਪਤਾਲ ਤਾਂ ਮੈਨੂੰ ਇਹ ਵੀ ਮਹਿਸੂਸ ਹੋਇਆ ਵੀ ਜਿਹੜੇ ਹਸਪਤਾਲ ਘੱਟ ਨੇ, ਵੀ ਕਿਤੇ ਨਾ ਕਿਤੇ ਵੀ ਇਹ ਵੀ ਗੱਲ ਹੈਗੀ ਹੈ ਵੀ ਉਹ ਲੋਕ ਬਿਮਾਰ ਘੱਟ ਹੁੰਦੇ ਮੈਨੂੰ ਇਹ।
ਬਿਮਾਰ ਵੀ ਨਹੀਂ ਹੁੰਦੇ ਜੀ। ਜੇ ਤੁਸੀਂ ਸਹੀ ਗੱਲ ਕਹੀ, ਮੈਂ ਲੋਕਾਂ ਤੋਂ ਪੁੱਛਿਆ ਵੀ ਤੁਹਾਨੂੰ ਜੇ ਲੋੜ ਪਏ, ਕਹਿੰਦੇ ਸਾਨੂੰ ਲੋੜ ਹੀ ਨਹੀਂ ਪੈਂਦੀ।
ਹਾਂ। ਹੂੰ ਹੂੰ
ਕਹਿੰਦੇ ਸਾਨੂੰ ਇਹੋ ਜਿਹੀ ਕੋਈ ਪ੍ਰੋਬਲਮ ਆਉਂਦੀ ਨਹੀਂ, ਸਾਨੂੰ ਇੱਕਦਮ ਹਸਪੀਟਲ ਜਾਣਾ ਪਊ। ਸ਼ਾਇਦ ਉੱਥੋਂ ਦਾ ਹਵਾ ਪਾਣੀ ਕਹਿ ਲਈਏ ਆਪਾਂ ਜਾਂ ਖਾਣ ਪੀਣ ਕਹਿ ਲਈਏ ਵੀ ਉਹ ਬਹੁਤ ਜ਼ਿਆਦਾ ਪਿਓਰ ਹੈ।
ਹੂੰ ਹੂੰ। ਅੱਛਾ, ਇੱਕ ਮੈਨੂੰ ਉਹ ਤੁਹਾਡਾ ਜਿਹੜਾ ਗੈਟਅਪ ਹੈ, ਇਹਦੇ ਬਾਰੇ ਦੱਸੋ। ਇਹ ਤੁਹਾਡੇ ਵਿੱਚ ਜਿਵੇਂ ਲੰਬੇ ਵਾਲ ਨੇ, ਤੁਹਾਡਾ ਮੈਂ ਜ਼ਿਆਦਾਤਰ ਦੇਖਦਾ ਵੀ ਜਿਹੜੇ ਤੁਹਾਡਾ ਗੈਟਅਪ ਹੈ, ਮਤਲਬ ਬੈਲ ਬਟਨ ਥੋੜ੍ਹਾ ਜਿਹਾ ਜ਼ਿਆਦਾ ਪਾਉਂਦੇ ਹੋ, ਇਹਦੇ ਪਿੱਛੇ ਕੀ ਰਾਜ ਹੈ?
ਇਹ ਤੇ ਭਾਜੀ ਹੁਣ ਮੈਂ ਕੀ ਰਾਜ ਦੱਸ ਸਕਦਾ ਇਹਦੇ 'ਚ, ਬਸ ਨੋਰਮਲ ਆ ਜੀ, ਬਸ ਵੀ ਥੋੜ੍ਹਾ ਜਿਹਾ ਕੰਫਰਟ ਰਹਿੰਦਾ ਇਹਦੇ 'ਚ ਨਾ, ਥੋੜ੍ਹਾ ਜਿਹਾ ਕੰਫਰਟੇਬਲ ਰਹਿੰਦੇ, ਟਰੈਵਲਿੰਗ ਚਲਾ ਲਈਏ ਜਾਂ ਉਵੇਂ ਵੀ ਲਾ ਲਈਏ, ਬਸ ਵੀ ਖੁੱਲ੍ਹੇ ਡੁੱਲੇ ਜਿਹੇ ਕੱਪੜੇ ਪਾ ਲਈਦੇ ਆ।
ਅੱਛਾ, ਮਤਲਬ ਤੁਹਾਨੂੰ ਕੰਫਰਟ ਦੇ ਵਿੱਚ ਹੈ, ਠੀਕ ਹੈ। ਹਾਂ ਬਿਲਕੁਲ। ਹਾਂ, ਨਹੀਂ ਨਹੀਂ, ਠੀਕ ਹੈ ਤੁਹਾਡੇ ਇਹ।
ਹਾਂਜੀ, ਉਹ ਟਰੈਵਲਿੰਗ 'ਚ ਵਧੀਆ ਰਹਿੰਦਾ ਬਸ।
ਹੂੰ ਹੂੰ
ਬਾਕੀ ਥੋੜ੍ਹਾ ਜਿਹਾ ਜੀ ਚਲੋ ਆ ਸ਼ੌਂਕ ਕਹਿ ਲਈਏ ਜਾਂ ਕੁਛ, ਬਸ ਉਸ ਹਿਸਾਬ ਦੇ ਨਾਲ ਹੀ ਹੈ।
ਹਾਂ ਠੀਕ ਹੈ। ਤੇ ਅੱਛਾ, ਇੱਕ ਜਿਵੇਂ ਆਪਾਂ ਗੱਡੀ ਦੀ ਗੱਲ ਕੀਤੀ, ਤੁਸੀਂ ਜ਼ਿਆਦਾਤਰ ਵੈਨ 'ਤੇ ਰਹਿੰਦੇ ਹੋ, ਤਾਂ ਉਹ ਵੈਨ ਆਪਣੇ ਕਿੱਥੋਂ ਮੋਡੀਫਾਈ ਕਰਾਈ ਤੁਸੀਂ ਉਹ?
ਹਾਂਜੀ, ਉਹ ਵੈਨ ਵੀਰ ਜੀ ਮੈਂ ਘਰੇ ਹੀ ਬਸ ਆਪਣੇ ਮਿਸਤਰੀ ਕਹਿੰਦੇ ਜਾਂ ਕਾਰਪੈਂਟਰ ਕਹਿੰਦੇ, ਉਹਨੂੰ ਬੁਲਾਇਆ ਸੀਗਾ ਤੇ ਜੋ ਵੀ ਆਈਡੀਆ ਹੈਗਾ ਉਹ ਆਪਣਾ ਆਪਦਾ ਹੀ ਸੀਗਾ ਵੀ ਉਹਨੂੰ ਮੈਂ ਦੱਸੀ ਗਿਆ ਵੀ ਇੱਦਾਂ ਇੱਦਾਂ ਮੈਨੂੰ ਕੱਟ ਕੇ ਫਿੱਟ ਕਰ ਦੇ ਬਸ, ਉਹ ਉਹਨੇ ਕਰਤਾ ਸੀ ਸਾਰਾ।
ਵੀ ਇਸ ਤਰ੍ਹਾਂ ਆਹ ਕਰ ਦਿਓ। ਬਸ ਉਹਨੇ ਫਿੱਟ ਕਰਤਾ।
ਹਾਂਜੀ ਹਾਂਜੀ।
ਤੇ ਮਤਲਬ ਡਿਜ਼ਾਈਨ ਤੁਸੀਂ ਆਪ ਹੀ ਕੀਤਾ ਹੈ?
ਉਹ ਡਿਜ਼ਾਈਨ ਜੋ ਵੀ ਅੰਦਰ ਆਪਾਂ ਲਾਇਆ ਹੋਇਆ ਸਾਰਾ ਕੁਝ, ਜਿੱਦਾਂ ਗੂਗਲ ਤੇ ਸਰਚ ਕਰਕੇ ਵੀ ਆ ਕਰਕੇ, ਫਿਰ ਉਹਨੂੰ ਮੈਂ ਦੱਸੀ ਗਿਆ ਵੀ ਐਂ ਕਰਕੇ ਇੱਥੇ ਡਰੋਅ ਚਾਹੀਦਾ ਮੈਨੂੰ, ਇੱਥੇ ਕਿਚਨ ਚਾਹੀਦੇ ਆ, ਇੱਥੇ ਸਟੋਰੇਜ ਦਾ ਚਾਹੀਦਾ, ਉਹ ਉਹਨੂੰ ਮੈਂ ਦੱਸੀ ਗਿਆ, ਉਹਨੇ ਉਵੇਂ ਜਿਹੀ ਬਣਾਈ ਗਿਆ।
ਅੱਛਾ, ਵੈਸੇ ਤਾਂ ਚਲ ਤੁਹਾਡਾ ਜਿਹੜਾ ਵੀਡੀਓ ਵੀ ਆਪਾਂ ਐਡ ਕਰਾਂਗੇ, ਪਰ ਤੁਸੀਂ ਮਾੜਾ ਬਰੀਫ ਕਰ ਵੀ ਦਿਓ ਕਿ ਤੁਹਾਡੀ ਵੈਨ ਦੇ ਵਿੱਚ ਕੀ ਕੀ ਸੁਵਿਧਾਵਾਂ ਹੈਗੀਆਂ ਨੇ।
ਵੈਨ ਦੇ ਵਿੱਚ ਜੀ ਮੈਨੂੰ ਲੱਗਦਾ ਜਿੰਨਾ ਕੁਝ ਆਪਣੇ ਘਰੇ ਹੁੰਦਾ ਹੈ ਸਮਾਨ, ਓਨਾ ਟੋਟਲੀ ਮਿਲ ਜੂਗਾ। ਜਿੱਦਾਂ ਆਪਾਂ ਨੂੰ ਬੈੱਡਰੂਮ ਵਧੀਆ ਚਾਹੀਦਾ ਹੁੰਦਾ, ਉਹ ਗੱਦੇ ਵਗੈਰਾ ਜਿਹੜੇ ਮੈਂ ਲਾਏ ਆ ਉਹ ਬਹੁਤ ਵਧੀਆ ਕੁਆਲਿਟੀ ਦੇ ਲਾਏ ਹੋਏ ਆ। ਤੇ ਪਾਣੀ ਦੀ ਸਟੋਰੇਜ ਮੇਰੇ ਤੋਂ 40 ਤੋਂ 50 ਲੀਟਰ ਦੀ ਮੇਰੇ ਕੋਲੇ ਹੁੰਦੀ ਹੈ। ਤੇ ਮਿਨੀਮਮ 1 ਮੰਥ ਦਾ ਰਾਸ਼ਨ ਪਾਣੀ ਜਿੰਨਾ ਉਹ ਮੈਂ ਲੈ ਕੇ ਚੱਲਦਾ, ਚਾਹੇ ਦਾਲਾਂ ਹੋ ਗਈਆਂ, ਰਾਈਸ ਹੋ ਗਿਆ ਤੇ ਆਪਣੇ ਹੋਰ ਜਿੰਨਾ ਵੀ ਗੁੜ ਹੋ ਗਿਆ ਤੇ ਚਣੇ ਹੋ ਗਏ। ਮਤਲਬ ਟਰੈਵਲਿੰਗ ਦੇ ਵਿੱਚ ਮੈਨੂੰ ਲੱਗਦਾ ਗੁੜ ਚਣੇ ਇਹ ਚੀਜ਼ ਜ਼ਰੂਰ ਆਪਾਂ ਨੂੰ ਐਡ ਕਰਨੀ ਚਾਹੀਦੀ ਹੈ, ਵੀ ਵਿੱਚ ਐਡ ਕਰੂੰਗਾ ਉਹ ਵਧੀਆ ਰਹਿੰਦਾ।
ਹਾਂ ਬਿਲਕੁਲ, ਹਾਂ ਬਿਲਕੁਲ ਸਹੀ।
ਉਹ ਮੈਂ ਆਪਦੀ ਲੈਫਟ ਸੀਟ ਤੇ ਰੱਖਦਾ ਹੁੰਦਾ।
ਗੁੜ, ਚਣੇ ਤੇ ਇੱਕ ਸ਼ਹਿਦ।
ਸ਼ਾਇਦ, ਹਾਂਜੀ, ਉਹ ਵੀ ਮੇਰੇ ਕੋਲੇ ਹੈ।
ਹਾਂ।
ਇਹ ਚੀਜ਼ਾਂ ਮੈਂ ਨਾਲ ਕੈਰੀ ਕਰਕੇ ਚੱਲਦਾ। ਤੇ ਸਿਲੰਡਰ ਮੇਰੇ ਕੋਲੇ 5 ਲੀਟਰ ਦਾ ਹੁੰਦਾ ਜੀ, 5 ਕਿਲੋ ਵਾਲਾ, ਤੇ ਉਹ ਵਧੀਆ 1.5 ਤੋਂ 2 ਮਹੀਨੇ ਉਹ ਚੱਲ ਜਾਂਦਾ ਹੈਗਾ, ਉਹ ਕਿਤੋਂ ਵੀ ਚੇਂਜ ਹੋ ਜਾਂਦਾ, ਕਮਰਸ਼ੀਅਲ ਵਾਲਾ ਮੈਂ ਯੂਜ਼ ਕਰਦਾ ਹਾਂ। ਤੇ ਬਾਕੀ ਜਿੰਨਾ ਕੁਛ ਕਿਚਨ 'ਚ ਹੁੰਦਾ ਹੈਗਾ ਉਹ ਥੋੜ੍ਹਾ ਥੋੜ੍ਹਾ ਸਾਰਾ ਸਮਾਨ ਮੈਂ ਅੰਦਰ ਉਹਦੇ 'ਚ ਸੈਟਅਪ ਲਾਇਆ ਹੋਇਆ। ਤੇ ਜਿਹੜਾ ਹੁਣ ਬਹੁਤ ਜਣਿਆਂ ਦਾ ਕੁਐਸਚਨ ਸ਼ਾਇਦ ਇਹ ਵੀ ਹੋ ਸਕਦਾ ਵੀ ਗਰਮੀ 'ਚ ਕਿੱਦਾਂ ਸਟਾਰਟ ਕਰਨਾ ਪੈਂਦਾ ਹੋਊਗਾ, ਉਹ ਗਰਮੀ 'ਚ ਮੈਂ ਉਸ ਥਾਂ ਤੇ ਜਾਂਦਾ ਨਹੀਂ।
ਹਾਂ।
ਜਿੱਦਾਂ ਹੁਣ ਗਰਮੀ ਉਹ ਮੈਂ ਜ਼ਿਆਦਾ ਹਿਮਾਚਲ 'ਚ ਰਹੂੰਗਾ, ਜਿੱਦਾਂ ਹੁਣ ਮੈਂ ਨੋਰਥ ਈਸਟ 'ਚ ਚਲਾ ਜਾਊਂਗਾ, ਜਦੋਂ ਠੰਡਾ ਮੌਸਮ ਹੋਊਗਾ ਉਦੋਂ ਰਾਜਸਥਾਨ ਹੋ ਗਿਆ, ਗੋਆ ਹੋ ਗਿਆ, ਕੇਰਲਾ ਹੋ ਗਿਆ, ਉੱਧਰ ਚਲਾ ਜਾਣਾ, ਤੇ ਉਹ ਫਿਰ ਵਧੀਆ ਰਹਿੰਦਾ ਜੀ।
ਜਿੱਥੇ ਮੌਸਮ ਠੰਡਾ ਹੋ ਜਾਂਦਾ ਹੈ। ਹਾਂ ਬਿਲਕੁਲ ਬਿਲਕੁਲ ਠੀਕ ਹੈ। ਤੇ ਚਲੋ ਠੀਕ ਹੈ, ਤੁਸੀਂ ਸਾਡੇ ਲਈ ਸਮਾਂ ਕੱਢਿਆ ਜੀ, ਬਹੁਤ ਬਹੁਤ ਮਿਹਰਬਾਨੀ ਅਤੇ ਤੁਹਾਡੇ ਜਿਹੜੇ ਭਵਿੱਖ ਦੇ ਸਫ਼ਰਾਂ ਦੇ ਲਈ ਤੁਹਾਨੂੰ ਸ਼ੁਭ ਇੱਛਾਵਾਂ।
ਠੀਕ ਹੈ, ਨਹੀਂ ਭਾਜੀ ਕੋਈ ਗੱਲ ਨਹੀਂ। Thank you ਭਾਜੀ, thank you so much.
Thank you.